ਉਹ ਸਰਕਾਰ ਦਾ ਬੰਦਾ ਹੈ ਚਾਹੇ ਉਹ اپੋਜੀਸ਼ਨ ਦਾ ਬੰਦਾ ਹੈ ਹਰ ਬੰਦੇ ਨੇ ਪਾਣੀ ਪੀਣਾ ਹੈ ਪਾਣੀ ਮਿਲਣਾ ਹੈ ਇਹਹੀ ਪਾਣੀ ਜਾਨਵਰ ਇੱਥੇ ਰਾਤ ਨੂੰ ਜੰਗਲੀ ਜਾਨਵਰ ਪੀਂਦੇ ਇਹੋ ਹੀ ਪਾਣੀ ਜਿੱਦਾਂ ਹੁਣ ਪਸ਼ੂ ਛੱਡ ਦਿੰਦੇ ਸਾਰੇ ਇੱਧਰ ਆnde ਪਸ਼ੂਆਂ ਨੇ ਵੀ ਇਹੀ ਪਾਣੀ ਪੀਣਾ ਆਪੇ ਫਿਰ ਜ਼ਹਿਰ ਹੀ ਮਿਲਣਾ ਤੁਹਾਨੂੰ ਦੋਨੋਂ ਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀਆਂ ਜੋ ਇੱਕ ਛੋਟੀ ਜੀ ਕਾਲ ਤੇ ਤੁਸੀਂ ਪਿੰਡ ਬਰਮਲਾ ਦੇ ਵਿੱਚ ਪਹੁੰਚੇ ਹੋ ਇਹ ਜਿਹੜਾ ਫੈਕਟਰੀਆਂ ਦੀ ਗੱਲ ਹੋ ਰਹੀ ਹੈ ਇਹ ਹਿਮਾਚਲ ਦਾ ਬਹੁਤ ਚਰਚਿਤ ਇੰਡਸਟਰੀ ਏਰੀਆ ਜੋ ਡਿਸਟ੍ਰਿਕਟ ਬਲਾਸਪੁਰ ਦੇ ਵਿੱਚ ਹੈ ਇੱਥੋਂ ਪਿਛਲੇ ਤਕਰੀਬਨ 20 ਸਾਲ ਤੋਂ ਲਗਾਤਾਰ ਫੈਕਟਰੀਆਂ ਦਾ ਗੰਦਾ ਪਾਣੀ ਬਿਨਾਂ ਟ੍ਰੀਟ ਕੀਤੇ ਹੋਏ ਇਸ ਚੋਏ ਦੇ ਪਾਸਿਓਂ ਆ ਕੇ ਥੱਲੇ ਬਰਮਲਾ ਖੜ ਤੋਂ ਹੁੰਦਾ ਹੋਇਆ ਸਤਲੂਜ ਦਰਿਆ ਦੇ ਵਿੱਚ ਪਾਇਆ ਜਾਂਦਾ ਹੈ ਲੋਕਲ ਪਿੰਡਾਂ ਦੇ ਸਾਡੇ ਬਰਮਲੇ ਉਰ ਤਲਵਾੜਾ ਦੇ ਜਾਨਵਰ ਪਸ਼ੂ ਜਾਂ ਜੰਗਲੀ ਜਾਨਵਰ ਕਹਿ ਲਓ ਇਹ ਹੀ ਪਾਣੀ ਪੀਂਦੇ ਐ ਜੋ ਕਿ ਬਿਨਾਂ ਟ੍ਰੀਟ ਕੀਤਾ ਹੋਇਆ ਗੰਦਾ ਪਾਣੀ ਹੈ ਬਿਲਕੁਲ ਤੁਸੀਂ ਇਹਦੇ ਕੋਲ ਖੜ ਵੀ ਨਹੀਂ ਸਕਦੇ ਹੋ ਇੱਧਰ ਤੁਸੀਂ ਦੇਖ ਵੀ ਸਕਦੇ ਹੋ ਬਿਲਕੁਲ ਬਿਨਾਂ ਟ੍ਰੀਟ ਕੀਤੇ ਪਾਣੀ ਸਿੱਧਾ ਸਤਲੁਜ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਾਂ ਹਿਮਾਚਲ ਪ੍ਰਦੂਸ਼ਣ ਕੰਟਰੋਲ ਬੋਰਡ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ ਦੱਸਣ ਦੇ ਬਾਵਜੂਦ ਵੀ ਬਹੁਤ ਵਾਰ ਹੋਇਆ ਹੈ ਕਿ ਹਿਮਾਚਲ ਸਰਕਾਰ ਇਹ ਕਹਿੰਦੀ ਸੀਗੀ ਕਿ ਅਸੀਂ ਟ੍ਰੀਟਮੈਂਟ ਪਲਾਂਟ ਲਾਵਾਂਗੇ ਫੈਕਟਰੀਆਂ ਦਾ ਪਾਣੀ ਟ੍ਰੀਟ ਕਰਕੇ ਥੱਲੇ ਛੱਟਾਂਗੇ ਲੇਕਿਨ ਇਹ ਬਿਨਾਂ ਟ੍ਰੀਟ ਹੋਇਆ ਪਾਣੀ ਲਗਾਤਾਰ ਚੱਲ ਰਿਹਾ ਹੈ ਔਰ ਸਭ ਤੋਂ ਵੱਡੀ ਫੈਕਟਰੀਆਂ ਦੀ ਕਹਿ ਲੋ ਵੀ ਇਹ ਹੈ ਕਿ ਉਹ ਜਦੋਂ ਹਲਕੀ ਜਿਹੀ ਬਾਰਿਸ਼ ਪੈਂਦੀ ਹੈ ਉਸ ਟਾਈਮ ਉਹ ਆਪਣੇ ਡਰੇਨ ਪਲੱਗ ਖੋਲ ਕੇ ਪਾਣੀ ਸਿੱਧਾ ਖੱਟ ਦੇ ਵਿੱਚ ਛੱਡ ਦਿੰਦੇ ਆਏ ਜਿਸ ਨਾਲ ਪਸ਼ੂਆਂ ਨੂੰ ਵੀ ਨੁਕਸਾਨ ਹੈ ਤੇ ਪੀਣ ਵਾਸਤੇ ਵੀ ਇਸ ਦਾ ਪਾਣੀ ਦਾ ਨੁਕਸਾਨ ਹੈ ਕਿਉਂਕਿ ਜੋ ਸਤਲੁਜ ਦਰਿਆ ਦੇ ਵਿੱਚ ਜਦੋਂ ਇਹ ਪਾਣੀ ਪੈ ਗਿਆ ਰਾਜਸਥਾਨ ਤੱਕ ਬਠਿੰਡਾ ਬੋਰ ਜੋ ਆਪਣਾ ਏਰੀਆ ਲਾਸਟ ਹੈਗਾ ਉਧਰ ਤੱਕ ਇਹ ਪੀਣ ਵਾਸਤੇ ਪਾਣੀ ਵਰਤਿਆ ਜਾਂਦਾ ਹੈ ਦੂਜੀ ਸਭ ਤੋਂ ਵੱਡੀ ਗੱਲ ਹੈ ਸਾਡੇ ਲਾਗੇ ਪਿੰਡ ਬਰਮਲੇ ਪੰਚਾਇਤ ਨੇ ਪਿਛਲੀ ਪੰਚਾਇਤ ਨੇ ਕਮਿਊਨਿਟੀ ਸੈਂਟਰ ਲਾਗੇ ਇੱਕ ਬੋਰ ਕੀਤਾ ਸੀ ਪੀਣ ਵਾਲੇ ਪਾਣੀ ਦਾ ਉੱਥੋਂ ਸਾਡੇ ਬਰਮਲੇ ਦੇ ਕੁਝ ਘਰਾਂ ਨੂੰ ਪੀਣ ਵਾਲਾ ਪਾਣੀ ਦਿੱਤਾ ਜਾ ਰਿਹਾ ਹੈ ਉਹ ਪਾਣੀ ਦੀ ਕੰਡੀਸ਼ਨ ਇੰਨੀ ਖਰਾਬ ਹੈ ਜੀ ਅਗਰ ਤੁਸੀਂ ਰਾਤ ਨੂੰ ਆਪਣੇ ਵਰਤਨਾਂ ਦੇ ਵਿੱਚੋਂ ਪਾਣੀ ਪਾ ਕੇ ਰੱਖ ਦਿਓ ਸਵੇਰ ਨੂੰ ਉਹ ਵਰਤਨ ਥੱਲਿਓਂ ਕਾਲਾ ਹੋ ਜਾਂਦਾ ਹੈ ਇੱਥੋਂ ਤੱਕ ਜ਼ਹਿਰਾਂ ਬਣਨੀਆਂ ਜਾ ਰਹੀਆਂ ਸਾਡੇ ਇਲਾਕੇ ਦੇ ਵਿੱਚ ਇੰਡਸਟਰੀ ਏਰੀਆ ਹਿਮਾਚਲ ਦੇ ਹੈ ਰੋਡ ਸਾਡੇ ਪੰਜਾਬ ਦੇ ਕਾਉਂਸਲ ਦੇ ਤੋੜੇ ਜਾ ਰਹੇ ਹੈ ਕਾਉਂਸਲ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਵੱਡੇ ਟਰਾਲੇ ਫੈਕਟਰੀਆਂ ਨੂੰ ਆ ਰਹੇ ਇਹਨਾਂ ਦੇ ਉੱਤੇ ਟੋਲ ਦੀ ਪਰਚੀ ਲਾਈ ਜਾਵੇ ਪ੍ਰੋਪਰ ਜਦੋਂ ਇਹ ਸ਼ਹਿਰ ਦੇ ਵਿੱਚੋਂ ਕ੍ਰਾਸ ਕਰ ਰਹੇ ਹੈ ਕਾਉਂਸਲ ਵੀ ਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ ਪ੍ਰੋਡਕਸ਼ਨ ਹੋ ਕੇ ਵੀ ਸਾਰਾ ਮਾਲ ਪੰਜਾਬ ਰਸਤੇ ਹੀ ਬਾਹਰ ਜਾ ਰਿਹਾ ਹੈ ਸਾਡੇ ਨੰਗਲ ਦੇ ਰਸਤੇ ਸ਼ਹਿਰ ਦੇ ਰਸਤੇ ਵਾਪਸ ਜਾ ਰਿਹਾ ਹੈ ਇਹਦੇ ਨਾਲ ਵੱਡੇ ਵੱਡੇ ਐਕਸੀਡੈਂਟ ਹੋ ਰਹੇ ਆ ਲੋਕਾਂ ਦੀ ਜਾਨ ਦਾ ਖਤਰਾ ਹੈ ਜਦੋਂ ਵੱਡੇ ਟਰਾਲੇ ਲੰਘਦੇ ਆ ਔਰ ਓਵਰ ਸਪੀਡ ਲੰਘਦੇ ਆ ਇਹ ਨਾ ਤਾਂ ਸਰਕਾਰ ਇਹਦੇ ਵੱਲ ਹਿਮਾਚਲ ਸਰਕਾਰ ਧਿਆਨ ਦੇ ਰਹੀ ਹੈ ਤੇ ਨਾ ਹੀ ਨਗਰ ਕਾਉਂਸਲ ਧਿਆਨ ਦੇ ਰਹੀ ਹੈ ਜਦਕਿ ਇਹਨਾਂ ਨੂੰ ਚਾਹੀਦਾ ਇਹਨਾਂ ਦੇ ਉੱਤੇ ਪਰਚੀ ਲਾਈ ਜਾਵੇ ਤੇ ਪ੍ਰੋਪਰ ਕਾਰਵਾਈ ਕੀਤੀ ਜਾਵੇ ਜੀ ਅੱਜ ਮੈਂ ਤੁਹਾਨੂੰ ਜਿਹੜਾ ਦਿਖਾ ਰਿਹਾ ਹਾਂ ਇਹ ਬਰਮਲੇ ਦੇ ਵਿੱਚ ਅਸੀਂ ਖੜੇ ਹਾਂ ਔਰ ਬਿਲਕੁਲ ਮੇਰੇ ਸਾਹਮਣੇ ਪਿੱਛੇ ਫੈਕਟ ਔਰ ਜਿਹੜਾ ਫੈਕਟਰੀ ਤੋਂ ਇਹ ਜ਼ਹਿਰੀਲਾ ਪਾਣੀ ਇਹ ਛੱਡਦੇ ਆ ਖੰਡਰੇ ਦੁਆਰਾ ਇਹ ਸਤਲੁਜ ਦਰਿਆ ਦੇ ਵਿੱਚ ਮਿਲਦਾ ਏ ਔਰ ਇਸ ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ ਇਹ ਲੋਕ ਪੀਣ ਦੇ ਕੰਮ ਵੀ ਆਂਦਾ ਏ ਪਸ਼ੂ ਪੰਛੀ ਵੀ ਪੀਂਦੇ ਆ ਔਰ ਇਹ ਪਾਣੀ ਜਿਹੜਾ ਹੈ ਉਹ ਆਮ ਇਨਸਾਨ ਦੇ ਲਈ ਇੰਨਾ ਜ਼ਹਿਰੀਲਾ ਪਾਣੀ ਹੈ ਕਿ ਸੱਪ ਦਾ ਡੰਗਿਆ ਵੱਜ ਸਕਦਾ ਲੇਕਿਨ ਇਸ ਪਾਣੀ ਨੂੰ ਜਿਹੜਾ ਪੀ ਲਊਗਾ ਉਹਦੇ ਬਚਣ ਦਾ ਕੋਈ ਚਾਂਸ ਨਹੀਂ ਹੈ ਔਰ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਐ ਉਹ ਇਸੀ ਪਾਣੀ ਤੋਂ ਜਿਹੜੀਆਂ ਉੱਪਰ ਕੇ ਸਾਹਮਣੇ ਆਂਦੀਆਂ ਐ ਪ੍ਰਸ਼ਾਸਨ ਮੁਖ ਦક્ષਸ਼ਕ ਬਣਿਆ ਹੋਇਆ ਹੈ ਇਹ ਫੈਕਟਰੀਆਂ ਜਦੋਂ ਬਰਸਾਤ ਦਾ ਮੌਸਮ ਆਉਂਦਾ ਉਸ ਵੇਲੇ ਇਸ ਚੀਜ਼ ਦਾ ਲਾਹਾ ਲੈਂਦੀਆਂ ਨੇ ਕਿ ਭਾਰੀ ਮਾਤਰਾ ਦੇ ਵਿੱਚ ਜਮਾ ਕੀਤਾ ਹੋਇਆ ਜਿਹੜਾ ਪਾਣੀ ਹੈ ਉਹਨੂੰ ਛੱਡ ਦਿੰਦੇ ਨੇ ਉਹ ਸਾਰੀ ਸਾਰੀ ਨਿਕਾਸੀ ਜਿਹੜੀ ਹੈ ਹਿਮਾਚਲ ਤੋਂ ਪੰਜਾਬ ਵੱਲ ਚਲੀ ਜਾਂਦੀ ਔਰ ਜੇਕਰ ਮੈਂ ਗੱਲ ਕਰਾਂ ਸਰਕਾਰਾਂ ਦੀ ਤਾਂ ਜਿਹੜੀ ਪੰਜਾਬ ਸਰਕਾਰ ਹੈ ਔਰ ਹਿਮਾਚਲ ਸਰਕਾਰ ਹੈ ਸਾਨੂੰ ਇਹਦਾ ਸੋਲੂਸ਼ਨ ਚਾਹੀਦਾ ਔਰ ਸੋਲੂਸ਼ਨ ਇਹ ਹੈ ਕਿਆ ਹੋਣਾ ਚਾਹੀਦਾ ਵੇ ਜਿੱਦਾਂ ਹੁਣ ਅਸੀਂ ਕਹਿੰਦੇ ਆ ਇਸ ਦਾ ਸੋਲੂਸ਼ਨ ਸਭ ਤੋਂ ਵੱਡਾ ਇਹ ਹੈ ਕਿ ਪੰਜਾਬ ਔਰ ਹਿਮਾਚਲ ਦੀ ਜਿਹੜੀ ਸਰਕਾਰ ਹੈ ਉਹ ਆਪਸ ਦੇ ਵਿੱਚ ਅਲਾਈਅੰਸ ਕਰਕੇ ਇੱਕ ਪ੍ਰੋਜੈਕਟ ਬਣਾਣ ਜਿਸ ਦੇ ਨਾਲ ਵਾਟਰ ਟ੍ਰੀਟਮੈਂਟ ਪਲਾਨ ਲਗਾ ਕੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੂੰ ਚਾਹੀਦਾ ਹੈ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜੀਆਂ ਇਹ ਫੈਕਟਰੀਆਂ ਹਿਮਾਚਲ ਦੀਆਂ ਖਿਲਵਾੜ ਕਰ ਰਹੀਆਂ ਏ ਉਹਨਾਂ ਨੂੰ ਲੋਕਾਂ ਦੀ ਸਿਹਤ ਨੂੰ ਬਚਾਉਣ ਦੇ ਲਈ ਮਾਨਵਤਾ ਨੂੰ ਬਚਾਉਣ ਦੇ ਲਈ ਮੈਂ ਕਹਿੰਦਾ ਏ ਕਿ ਵਾਟਰ ਟ੍ਰੀਟਮੈਂਟ ਪਲੈਂਟ ਫੋਰੀ ਤੌਰ ਤੇ ਬਹੁਤ ਜ਼ਰੂਰੀ ਹੈ ਉਹ ਜਿਹੜਾ ਜ਼ਹਿਰੀਲਾ ਪਾਣੀ ਹੈ ਜੇਕਰ ਮੈਂ ਤੁਹਾਨੂੰ ਦਿਖਾਵਾਂ ਕਿ ਇੱਥੋਂ ਦੇ ਪੱਥਰ ਵੀ ਪੀਲੇ ਹੋ ਚੁੱਕੇ ਐ ਧਰਤੀ ਜਿਹੜੀ ਹੈ ਬੰਜਰ ਹੋ ਚੁੱਕੀ ਹੈ ਇੱਥੇ ਆਣ ਵਾਲੇ ਸਮੇਂ ਦੇ ਵਿੱਚ ਫਸਲ ਦਾ ਕੀ ਹੋਣੀ ਕੋਈ ਕੀਟ ਪਤੰਗਾ ਵੀ ਨਹੀਂ ਹੋ ਸਕਦਾ ਸੋ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਹੈ ਮੈਂ ਮੰਗ ਕਰਦਾ ਇਹ ਸਰਕਾਰ ਕੋਲੋਂ ਪੰਜਾਬ ਸਰਕਾਰ ਕੋਲੋਂ ਹਿਮਾਚਲ ਸਰਕਾਰ ਕੋਲੋਂ ਕਿ ਵਾਟਰ ਟ੍ਰੀਟਮੈਂਟ ਪਲੈਂਟ ਦਾ ਜਿਹੜਾ ਹੈ ਫੋਰੀ ਤੌਰ ਤੇ ਇੰਤਜ਼ਾਮ ਇੱਥੇ ਕੀਤਾ ਜਾਵੇ ਇਹ ਜੀ ਤਰੀਕਾ ਤਾਂ ਐ ਨਾ ਕਿ ਇਹ ਹੁਣ ਦਾ ਨਹੀਂ ਛੱਡਦੇ ਤਾਂ ਕਾਫੀ ਸਾਲਾਂ ਤੋਂ ਨਾ ਜਿੱਦਾਂ بارش ਵਗੈਰਾ ਆਂਦੀ ਐ ਥੋੜੀ ਬੁੱਤੀ ਤਾ ਉਹਦੇ ਨਾਲ-ਨਾਲ ਜਦੇ ਉੱਪਰ ਤੋਂ ਪਾਣੀ ਛੱਡ ਦਿੰਦੇ ਤੇ ਜਿਹੜਾ ਪਾਣੀ ਹੈਗਾ ਸਾਡੇ ਥੱਲੇ ਦਰਿਆ ਨੂੰ ਰਲਦਾ ਜਾਕਾ ਸਤਲੁਜ ਦਰਿਆ ਵਿੱਚ ਸਭ ਤੋਂ ਵੱਡਾ ਤਾਂ ਇਹੀ ਸਭ ਤੋਂ ਵੱਡਾ ਨੁਕਸਾਨ ਇਹੀ ਐ ਤੇ ਨੰਬਰ 2 ਤੇ ਜਿਹੜਾ ਹੈਗਾ ਸਾਡੇ ਪਿੰਡ ਦੇ ਬਰਨਾਂ ਤਲਵਾੜੇ ਦੇ ਜਿਹੜੇ ਡੰਗਰ ਵਗੈਰਾ ਹੈਗੇ ਪਸ਼ੂ ਸਾਰੇ ਇਸ ਖੱਟਦਾ ਪਾਣੀ ਪੀਂਦੇ ਆ ਉਹਨਾਂ ਨੂੰ ਵੀ ਬਹੁਤ ਨੁਕਸਾਨ ਆਇਦਾ ਤੇ ਨੰਬਰ 3 ਤੇ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਬੋਰ ਹੋਇਆ ਵਾ ਬਰਲੇ ਵਾਸਤੇ ਜਿਹੜਾ ਜਾਂਦਾ ਪਾਣੀ ਉਹ ਸਾਰਾ ਪਾਣੀ ਇਸ ਖੱਡ ਤੋਂ ਹੀ ਨੀਚੋ ਤੇ ਚੱਕਿਆ ਜਾਂਦਾ ਹੈ ਜਿਹੜਾ ਵੱਡਾ ਬੋਰ ਹੋਇਆ ਹੋਇਆ ਉਹ ਉਸ ਦਾ ਵੀ ਕਾਰਨ ਹੈ ਬਹੁਤ ਗਲਤ ਹੈ ਕਿ ਜਿਹੜਾ ਇਹ ਬਹੁਤ ਨੁਕਸਾਨ ਦੇਕ ਪਾਣੀ ਹੈਗਾ ਜਿੱਥੇ ਵਸਦੇ ਕਿਤਾ ਹੁਣ ਤੁਸੀਂ ਗੱਲ ਕੀਤੀ ਵੀ ਪਿਛਲੇ ਹੋਵੇ ਵੀ ਕਿ ਭਾਈ ਵੀ ਆ ਬੜੀ ਦਿੱਕਤ ਆ ਰਹੀ ਸਾਨੂੰ ਪ੍ਰਸ਼ਾਸਨ ਨੂੰ ਦੱਸਦੇ ਰਹੇ ਦੀ ਮੋਕੇ ਮੋਕੇ ਤੇ ਮਗਰ ਕੋਈ ਹੱਲ ਨਹੀਂ ਹੋਇਆ ਇਸ ਚੀਜ਼ ਦਾ ਉਹਨਾਂ ਨੇ ਦੋ ਤਿੰਨ ਵਾਰੀ ਉੱਪਰ ਕਹਿੰਦੇ ਕਿ ਪਹਿਲਾਂ ਦੀ ਗੱਲ ਦੱਸਦੇ ਆ ਕਿ ਕਹਿੰਦੇ ਟ੍ਰੀਟਮੈਂਟ ਪਲਾਂਟ ਲਾਵਾਂਗੇ ਸਾਫ਼ ਕਰਕੇ ਪਾਣੀ ਛੱਟਾਂਗੇ ਮਗਰ ਕੋਈ ਦੰਦਾ ਨਹੀਂ ਉਪਰਾਲਾ ਨਹੀਂ ਕੀਤਾ ਆਪਣੀਆਂ ਫੈਕਟਰੀਆਂ ਵਾਲਿਆਂ ਨੇ ਟਰੀਟਮੈਂਟ ਪਲਾਟ ਨਾਅਨ ਸਾਫ਼ ਕਰਕੇ ਸਿੱਟੀ ਜਾਣ ਪਾਣੀ ਸਾਨੂੰ ਕੋਈ ਦਿੱਕਤ ਨਹੀਂ ਇਹਦੇ ਵਿੱਚ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪੀਣ ਨੂੰ ਜਾਂਦਾ ਪਾਣੀ ਡੰਗਰ ਪਸ਼ੂ ਪੀਂਦੇ ਪਲੱਸ ਜਿਹੜਾ ਸਤਲੁਜ ਦਰਿਆ ਵਿੱਚ ਰਲਦਾ ਜਾਗਾ ਉਹਦੇ ਨਾਲ ਬਹੁਤ ਨੁਕਸਾਨ ਕਰ ਰਿਹਾ ਸਾਡੇ ਧਿਆਨ ਦੇ ਵਿੱਚ ਇੱਕ ਬੜੀ ਗੰਭੀਰ ਕਿਸਮ ਦੀ ਸ਼ਿਕਾਇਤ ਆਈ ਹੈ ਕਿ ਬਰਮਲਾ ਪਿੰਡ ਦੇ ਵਿੱਚ ਜੋ ਹੈ ਉਪਰੋਂ ਯਾਨੀ ਕਿ ਇਹ ਮਾਝਲ ਦੇ ਪਾਸਿਓਂ ਜੋ ਹੈ ਕਾਫੀ ਜ਼ਹਿਰੀਲਾ ਜਾਂ ਦੂਸ਼ਿਤ ਪਾਣੀ ਜੋ ਹੈ ਪਿੰਡਵਾਲ ਨੂੰ ਆ ਰਿਹਾ ਹੈ ਜਿਸ ਦੇ ਨਾਲ ਲੋਕਾਂ ਨੂੰ ਇਨਫੈਕਸ਼ਨ ਬਿਮਾਰੀ ਜਾਂ ਹੋਰ ਤਰੀਕੇ ਦੇ ਨੁਕਸਾਨ ਹੋਣ ਦਾ ਵੀ ਖਤਰਾ ਹੈ ਜਿਵੇਂ ਹੀ ਸਾਨੂੰ ਇਹ ਪਤਾ ਚੱਲਿਆ ਅਸੀਂ ਬੀਡੀਪੀਓ ਦੇ ਨਾਲ ਜੋ ਹੈ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਨੂੰ ਥੇ ਇਮੀਡੀਏਟਲੀ ਭੇਜੀ ਹੈ ਜਿਨੇ ਉਥੋਂ ਪਾਣੀ ਦਾ ਸੈਂਪਲ ਕੱਲ ਸ਼ਾਮ ਨੂੰ ਹੀ ਕਲੈਕਟ ਕਰ ਲਿਆ ਹੈ ਸੈਂਪਲ ਦੀ ਰਿਪੋਰਟ ਆਉਣ ਨੂੰ ਹਫਤਾ ਜੋ ਹੈ ਅਪ੍ਰੋਕਸੀਮੇਟ ਟਾਈਮ ਲੱਗਦਾ ਹੈ ਬਟ ਇਸ ਦੌਰਾਨ ਅਸੀਂ ਬिलासपुर ਐਸਡੀਐਮ ਸਾਹਿਬ ਨੂੰ ਤੇ ਜ਼ਿਲ੍ਹੇ ਨੂੰ ਵੀ ਲਿਖ ਚੁੱਕੇ ਹਾਂ ਕਿ ਉਹਨਾਂ ਵੱਲੋਂ ਜੋ ਹੈ ਇਸ ਪਾਣੀ ਨੂੰ ਰੋਕਣ ਵਾਸਤੇ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਵੀ ਤਰੀਕੇ ਦਾ ਲੋਕਾਂ ਦਾ ਜਾਂ ਕੁਦਰਤ ਦਾ ਨੁਕਸਾਨ ਹੋ ਨਾ ਤੁ ਜੋ ਬਚਾਇਆ ਜਾ ਸਕੇ